ਤੁਸੀਂ ਦੇਖੋ ਕਿ ludhiana ਦੇ ਵਿੱਚ ਉਹ ਸ਼ਹਿਰ ਜਿਹਨੂੰ ਆਪਾਂ ਕਹਿੰਦੇ ਆ ਕਿ ਸਭ ਤੋਂ ਭੀੜ ਭੜੱਕੇ ਵਾਲਾ ਸ਼ਹਿਰ ਹੈ, ਉਹਦੇ ਵਿੱਚ ਇਦਾਂ ਦੀ ਵਾਰਦਾਤ ਹੋ ਜਾਣੀ ਤੇ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ। ਅੱਧੀ ਰਾਤ ਨੂੰ ਫਿਲਮ ਦੇਖ ਕੇ ਦੋਸਤਾਂ ਦੇ ਨਾਲ ਉਹ ਵਾਪਸ ਆ ਰਿਹਾ ਸੀਗਾ। ਪਰਿਵਾਰ ਦਾ ਕਮਾਊ ਪੁੱਤ ਸੀਗਾ, ਕਾਰਪੈਂਟਰ ਦਾ ਕੰਮ ਕਰਦਾ ਸੀਗਾ, ਦਿਨੇਸ਼ ਨਾਮ ਸੀਗਾ ਤੇ ਨਿਖਿਲ ਜਿਹੜਾ ਉਹਦਾ ਦੋਸਤ ਸੀ ਉਹਦੇ ਉਸੇ ਨਾਲ ਪਿੱਛੇ ਬੈਠਾ ਹੋਇਆ ਸੀ। ਪਰ ਦੋਵਾਂ ਦੋਸਤਾਂ ਦੇ ਵਿੱਚੋਂ ਜਿਹੜਾ ਚਲਾ ਰਿਹਾ ਸੀਗਾ ਉਹਦੀ ਮੌਤ ਹੋ ਜਾਂਦੀ ਹੈ। ਸਿਰਫ ਤੇ ਸਿਰਫ ਕਸੂਰ ਇੰਨਾ ਸੀ ਕਿ ਅੱਧੀ ਰਾਤ ਨੂੰ ਦਿਲ ਪਰਚਾਵਾ ਕਰਕੇ ਵਾਪਸ ਆਉਂਦੇ ਸੀ, ਪਰ ਗੁੰਡੇ ਮਗਰ ਲੱਗਦੇ ਨੇ ਤੇ ਉਹਨਾਂ ਨੇ ਦੇਖਿਆ ਕਿ ਕਿਵੇਂ ਕਿੱਡਾ ਬੁਰਾ ਹਾਲ ਹੋ ਗਿਆ। ਫਿਲਹਾਲ ਇਹ ਤਸਵੀਰ ਜਿਹੜੀ ਹੈ ਬਹੁਤ ਭਿਆਨਕ ਤਸਵੀਰ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਉਸ ਮੁੰਡੇ ਦੇ ਨਾਲ ਕਿੱਡਾ ਗਲਤ ਹੁੰਦਾ ਹੈ। ਤੇਜ਼ ਰਫ਼ਤਾਰ ਦੇ ਕਾਰਨ ਉਹ ਅੱਗੇ ਆ ਕੇ ਬਿਜਲੀ ਵਾਲੇ ਖੰਭੇ 'ਚ ਵੱਜਦਾ, ਜਿਸ ਕਰਕੇ ਉਹਦੀ ਮੌਤ ਹੋ ਜਾਂਦੀ ਹੈ। ਨਾਲ ਦਾ ਦੋਸਤ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। ਦਰਅਸਲ ਜਿਵੇਂ ਆਮ ਮੁੰਡੇ ਜਿਹੜੇ ਆ ਕੰਮਕਾਰ ਤੋਂ ਵਿਹਲੇ ਹੋ ਕੇ ਕਮਾਊ ਪੁੱਤ ਕਈ ਵਾਰ ਕਹਿੰਦੇ ਆ ਵੀ ਚੱਲ ਫਿਲਮ ਦੇਖ ਆਉਂਦੇ ਆ, ਇਹ ਵੀ ਦੋਸਤਾਂ ਦੇ ਨਾਲ ਇਕੱਠੇ ਹੋ ਕੇ ਫਿਲਮ ਦੇਖਣ ਗਏ ਸੀਗੇ, ਪਰ ਰਾਤ ਨੂੰ ਜਦੋਂ ਫਿਲਮ ਦੇਖ ਕੇ ਵਾਪਸ ਮੁੜੇ ਆ ਤਾਂ ਫਿਰ ਬਹੁਤ ਦਰਦਨਾਕ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਦਾ। ਪਿੱਛੇ ਉਹਨਾਂ ਦੇ ਗੁੰਡੇ ਲੱਗਦੇ ਆ, ਬੰਦੇ ਪੈ ਜਾਂਦੇ ਆ, ਸਵਿਫਟ ਕਾਰ ਦੇ ਵਿੱਚ ਹੁੰਦੇ ਆ ਤੇ ਨਾਲ ਦੇ ਨਾਲ ਜਿਹੜੇ ਦੂਸਰੇ ਸਕੂਟਰੀ ਵਾਲੇ ਹੁੰਦੇ ਦੋਸਤ, ਯਾਨੀ ਕਿ ਇਹਨਾਂ ਦੇ ਦੋਸਤ, ਉਹ ਦੱਸਦੇ ਆ ਕਿ ਅਸੀਂ ਬੜੀ ਕੋਸ਼ਿਸ਼ ਕੀਤੀ ਉੱਥੋਂ ਫਰਾਰ ਹੋਣ ਦੀ, ਪਰ ਇਹਦੇ ਚੱਕਰ ਦੇ ਵਿੱਚ ਜਾ ਕੇ ਜਿਹੜਾ ਨਿਖਿਲ ਦੇ ਨਾਲ ਮੁੰਡਾ ਬੈਠਾ ਸੀ ਵਿਨੋਦ, ਉਹਨਾਂ ਦੋਹਾਂ ਦੀ ਮੋਟਰਸਾਈਕਲ ਦੀ ਬਿਜਲੀ ਵਾਲੇ ਖੰਭੇ ਨਾਲ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਦੋਹਾਂ ਦੀ ਹਾਲਤ ਗੰਭੀਰ ਹੁੰਦੀ ਹੈ। ਪਰ ਜਿਹੜਾ ਚਲਾ ਰਿਹਾ ਸੀਗਾ ਉਹਦੀ ਥਾਂ ਦੇ ਉੱਤੇ ਮੌਤ ਹੈ, ਦੂਸਰਾ ਬਹੁਤ ਗੰਭੀਰ ਹੈ ਤੇ ਜ਼ੇਰੇ ਇਲਾਜ ਹੈ। ਦੱਸਿਆ ਜਾਂਦਾ ਹੈ ਕਿ ਸ਼ਿਮਲਾਪੁਰੀ ਦੇ ਨੇੜੇ ਹਰਗੋਬਿੰਦਪੁਰ ਪੈਂਦਾ ਆ, ਦੋਹੇ ਉੱਥੇ ਦੇ ਰਹਿਣ ਵਾਲੇ ਸੀਗੇ, ਕਮਾਊ ਸੀਗੇ, ਕਾਰਪੈਂਟਰ ਦਾ ਕੰਮ ਕਰਦੇ ਸੀਗੇ। ਜਿਵੇਂ ਮੈਂ ਦੱਸਿਆ ਕਿ ਮਨ ਪਰਚਾਵੇ ਦੇ ਲਈ ਅਕਸਰ ਅਸੀਂ ਵੀ ਕੰਮਾਂ ਕਾਰਾਂ ਤੋਂ ਵਿਹਲਾ ਹੋ ਕੇ ਫਿਲਮਾਂ ਵੇਖਣ ਚਲੇ ਜਾਂਦੇ ਹਾਂ, ਪਰ ਜ਼ਮਾਨਾ ਉਲਟ ਆ ਗਿਆ, ਲੋਕਾਂ ਦੇ ਜਿਹੜੇ ਨੇ ਦੀਦੇ ਬਦਲ ਜਾਂਦੇ ਨੇ। 300 ਰੁਪਏ ਦੇ ਪਿੱਛੇ ਜਿੱਥੇ ਹੁਣ ਕਤਲ ਹੋਣੇ ਸ਼ੁਰੂ ਹੋ ਗਏ ਆ, ਇਹਨਾਂ ਦੇ ਪਿੱਛੇ ਸਵਿਫਟ ਕਾਰ ਤੇ ਮੋਟਰਸਾਈਕਲ ਲੱਗਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਦਾ ਆ। ਫਿਲਹਾਲ ਤੁਸੀਂ ਉਹ ਤਸਵੀਰ ਦੇਖ ਰਹੇ ਹੋ ਜਿਹੜੀ ਕਿ ਇਸ ਦਰਦਨਾਕ ਹਾਦਸੇ ਦੀ ਤਸਵੀਰ ਹੈ। ਪਰ ਸਵਾਲ ਇਹ ਖੜੇ ਹੁੰਦੇ ਆ ਕਿ ਐਡਾ ਵੱਡਾ ਸ਼ਹਿਰ ਜਿਹੜਾ ਆਪਾਂ ਕਹਿੰਦੇ ਆ ਕਿ ਗਚਾ ਗੱਚ ਭਰਿਆ ਹੁੰਦਾ ਹੈ ਲੋਕਾਂ ਦੇ ਨਾਲ, ਉੱਥੇ ਵੀ ਜੇਕਰ ਇਦਾਂ ਦੇ ਹਾਦਸੇ ਹੋਣ ਲੱਗ ਪੈਣ, ਇਦਾਂ ਦੀਆਂ ਘਟਨਾਵਾਂ ਹੋਣ, ਤਾਂ ਲਾਅ ਐਂਡ ਆਰਡਰ ਤੇ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ। ਔਰ ਇਹ ਪੂਰੀ ਸੀਸੀਟੀਵੀ ਤੁਸੀਂ ਦੇਖੋ ਕਿ ਅੱਧੀ ਰਾਤ ਦੀ ਆ ਕਿ ਉਹ ਫਿਲਮ ਦੇਖ ਕੇ ਵਾਪਸ ਮੁੜਦੇ ਆ, ਮਗਰ ਉਹਨਾਂ ਦੇ ਸਵਿਫਟ ਕਾਰ ਕਹਿੰਦੇ ਕੋਈ ਲਾ ਦਿੰਦਾ ਆ ਤੇ ਜਦੋਂ ਉਹ ਤੇਜ਼ ਕਰ ਲੈਂਦੇ ਆ ਵੀ ਕੋਈ ਸਾਨੂੰ ਖੋਹ ਨਾ ਲਏ ਜਾਂ ਲੁੱਟ ਖੋਹ ਨਾ ਹੋ ਜਾਵੇ ਸਾਡੇ ਨਾਲ, ਤੇ ਇਸੇ ਕਾਹਲੀ ਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਜਿਹੜਾ ਆ ਖੰਭੇ ਨਾਲ ਟਕਰਾਉਂਦਾ ਹੈ ਤੇ ਇਹਨਾਂ ਵਿਚਾਰਿਆਂ ਦੀ, ਸੋਹਣੇ ਸੁਨੱਖੇ ਪੁੱਤਾਂ ਦੀ ਜਿਹੜੀ ਆ ਹਾਲਤ ਗੰਭੀਰ ਹੋ ਜਾਂਦੀ ਹੈ। ਇੱਕ ਦੀ ਤਾਂ ਹੁਣ ਥਾਂ ਮੌਤ, ਜਿਹੜਾ ਕਿ ਚਲਾ ਰਿਹਾ ਸੀਗਾ ਮੋਟਰਸਾਈਕਲ ਉਸ ਦੀ ਮੌਤ ਹੋ ਚੁੱਕੀ ਹੈ। ਤੁਸੀਂ ਅੰਦਾਜ਼ਾ ਲਾਓ ਕਿ ਦਿਨੇਸ਼ ਜਿਹੜਾ ਕਿ ਪਰਿਵਾਰ ਦਾ ਕਮਾਊ ਪੁੱਤ ਸੀਗਾ ਉਹਦਾ ਕੀ ਹਾਲ ਹੋਇਆ ਹੋਵੇਗਾ, ਔਰ ਜਿਹੜਾ ਵਿਚਾਰਾ ਜ਼ਖਮੀ ਹੈ ਨਿਖਿਲ ਪਿੱਛੇ ਬੈਠਾ ਸੀ ਉਹ ਕਿੰਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਆ ਔਰ ਦੋਨੇ ਕਮਾਊ ਪੁੱਤ, ਕਹਿੰਦੇ ਕਾਰਪੈਂਟਰ ਦਾ ਕੰਮ ਕਰਦੇ ਸੀਗੇ ਇਹ। ਔਰ ਅਕਸਰ ਸਾਡੇ ਆਮ ਘਰਾਂ ਦੇ ਵਿੱਚੋਂ ਮੁੰਡੇ ਉੱਠਦੇ ਨੇ, ਆਪਦੇ ਮਾਪਿਆਂ ਦਾ ਸਹਾਰਾ ਬਣਦੇ ਨੇ। ਕੋਈ ਕਾਰਪੈਂਟਰ ਦਾ ਕੰਮ ਕਰਦਾ ਆ, ਕੋਈ ਕਿਸੇ ਤਰੀਕੇ ਦੇ ਨਾਲ ਕੰਮ ਕਰਦਾ, ਯਾਨੀ ਕਿ ਜਿੰਨੀ ਕਿਸੇ ਦੀ ਗੁੰਜਾਇਸ਼ ਹੈ, ਜਿੰਨੇ ਤਰੀਕੇ ਦੇ ਨਾਲ ਉਹ ਮਿਹਨਤ ਕਰ ਸਕਦਾ ਹੈ, ਆਪਦੀ ਗਰੀਬੀ ਤੋੜਨ ਦੇ ਲਈ, ਆਪਣਾ ਘਰ ਚਲਾਉਣ ਦੇ ਲਈ ਉਹ ਕੰਮ ਕਰਦੇ ਆ। ਦਿਨੇਸ਼ ਨੇ ਵੀ ਸ਼ਾਇਦ ਇਹੀ ਸੋਚਿਆ ਹੋਵੇਗਾ, ਪਰ ਇਹ ਹਾਲਾਤ ਪੰਜਾਬ ਦੇ ਨੇ, ਨਾ ਕਿਸੇ ਹੋਰ ਦੇ ਆ। ਜੇਕਰ ਇੱਥੇ ਲਾਅ ਐਂਡ ਆਰਡਰ ਸਹੀ ਹੁੰਦਾ ਤੇ ਸ਼ਾਇਦ ਅੱਜ ਦਿਨੇਸ਼ ਵੀ ਜਿਉਂਦਾ ਹੁੰਦਾ ਤੇ ਦੂਸਰਾ ਨਿਖਿਲ, ਜਿਹੜਾ ਕਿ ਜੇਰੇ ਇਲਾਜ ਆ, ਉਹਦੀ ਹਾਲਤ ਬਹੁਤ ਗੰਭੀਰ ਹੈ, ਉਹ ਵੀ ਸ਼ਾਇਦ ਠੀਕ ਠਾਕ ਹੁੰਦਾ। ਉਧਰ ਜੇ ਗੱਲ ਕੀਤੀ ਜਾਵੇ, ਇਹ ਦੋਹੇ ਜਣੇ, ਦਿਨੇਸ਼ ਦਾ ਸਾਥੀ ਤੇ ਬਾਕੀ ਜਿਹੜੇ ਸੀਗੇ, ਇਹ ਸਾਰੇ ਗੋਬਿੰਦ ਨਗਰ ਨਿਊ ਸ਼ਿਮਲਾਪੁਰੀ ਦੇ ਰਹਿਣ ਵਾਲੇ ਨੇ। ਪਰ ਫਿਲਹਾਲ ਹੁਣ ਇਸ ਏਰੀਆ ਦੇ ਵਿੱਚ ਸੋਗ ਦੀ ਲਹਿਰ ਹੈ।